ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਸਿਆਣਿਆਂ ਨੇ ਠੀਕ ਹੀ ਕਿਹਾ। ਤੁਸੀਂ ਕਿਸੇ ਵੀ ਇਨਸਾਨ ਨੂੰ ਬਾਰ-ਬਾਰ ਵਰਤੋਗੇ, ਉਸ ਨੂੰ ਮਤਲਬ ਦੇ ਵੇਲੇ ਹੀ ਉਹਦੇ ਨਾਲ ਗੱਲ ਕਰੋਗੇ, ਤੇ ਉਹ ਹਰ ਵਾਰੀ ਵਰਤਿਆ ਨਹੀਂ ਜਾਏਗਾ ਤੇ ਹਰ ਵਾਰੀ ਤੁਹਾਡੀ ਜਿਹੜੀ ਸੋਚ ਹੈ ਉਹ ਸਹੀ ਸਾਬਤ ਨਹੀਂ ਹੋਏਗੀ, ਕਿਉਂਕਿ ਕੋਈ ਵੀ ਇਨਸਾਨ ਜਿਹੜਾ ਹੈ ਇੱਕ ਹੱਦ ਤੱਕ ਤੁਹਾਡਾ ਕੰਮ ਕਰ ਸਕਦਾ, ਪਰ ਜਦੋਂ ਤੁਸੀਂ ਸਿਰਫ ਉਦੋਂ ਹੀ ਉਹਨੂੰ ਵਰਤਦੇ ਜਦੋਂ ਤੁਹਾਨੂੰ ਜ਼ਰੂਰਤ ਹੈ ਔਰ ਉਦੋਂ ਤੁਸੀਂ ਉਹਦੇ ਨਾਲ ਮਿੱਠਾ ਬਣ ਜਾਂਦੇ ਹੋ, ਉਸ ਤੋਂ ਅੱਗੋਂ ਪਿੱਛੋਂ ਤੁਸੀਂ ਉਹਦੀ ਖਬਰਸਾਰ ਵੀ ਨਹੀਂ ਲੈਂਦੇ ਕਿ ਉਹ ਕਿਹਨਾਂ ਹਾਲਾਤਾਂ ਦੇ ਵਿੱਚ ਹੈ, ਕਿਵੇਂ ਹੈ। ਤੇ ਸੱਚ ਜਾਣਿਓ, ਉਦੋਂ ਇਨਸਾਨ ਜਿਹੜਾ ਹੈ ਉਹ ਵੀ ਸਮਝ ਜਾਂਦਾ। ਕੋਈ ਵੀ ਇਨਸਾਨ ਇੰਨਾ ਮੂਰਖ ਨਹੀਂ ਹੁੰਦਾ ਕਿ ਉਹਨੂੰ ਸਮਝ ਨਹੀਂ ਆਉਂਦੀ। ਕਈ ਵਾਰੀ ਕਿਸੇ ਦਾ ਸੁਭਾਅ ਹੁੰਦਾ ਕਿ ਉਹ ਬਾਰ-ਬਾਰ ਤੁਹਾਡੀ ਗੱਲ ਦੇ ਵਿੱਚ ਆ ਜਾਂਦਾ, ਪਰ ਇੱਕ ਹੱਦ ਤੇ ਜਾ ਕੇ ਉਹ ਵੀ ਅੱਕ ਜਾਂਦਾ, ਉਹ ਵੀ ਖੱਪ ਜਾਂਦਾ, ਉਹ ਬਹੁਤ ਚੀਜ਼ਾਂ ਸਮਝਦੇ ਹੋਏ ਕਈ ਵਾਰੀ ਅਣਗੌਲਿਆ ਕਰਦਾ, ਪਰ ਕਿੰਨੀ ਦੇਰ ਤੱਕ? ਸੋ ਇਹ ਸੋਚ ਕੇ ਚੱਲੋ, ਇਹ ਸਮਝ ਕੇ ਚੱਲੋ, ਇਹਨੂੰ ਆਪਣੇ ਜ਼ਿਹਨ 'ਚ ਬਿਠਾ ਕੇ ਚੱਲੋ ਕਿ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਤੁਹਾਨੂੰ ਆਪਣੀਆਂ ਆਦਤਾਂ, ਆਪਣੀ ਸੋਚ ਜ਼ਰੂਰ ਬਦਲਣੀ ਚਾਹੀਦੀ ਹੈ। ਜਿਹਦੇ ਤੋਂ ਵੀ ਤੁਸੀਂ ਕੰਮ ਲੈਂਦੇ ਆ, ਸਿਰਫ ਉਹਨੂੰ ਵਰਤ ਕੇ ਉਸੇ ਵੇਲੇ ਨਾ ਛੱਡੋ। ਯੂਜ਼ ਐਂਡ ਥਰੋ ਵਾਲਾ ਜਿਹੜਾ ਪਾਲਿਸੀ ਹੈ ਨਾ, ਉਹ ਕਈ ਵਾਰੀ ਬਹੁਤ ਘਾਤਕ ਸਿੱਧ ਹੁੰਦੀ ਆ। ਜਿਹੜਾ ਵੀ ਬੰਦਾ ਹੈ, ਜੇ ਉਹ ਤੁਹਾਡੇ ਕੰਮ ਆਉਂਦਾ ਤਾਂ ਉਹਦਾ ਅਹਿਸਾਨ ਜਿਹੜਾ ਹੈ ਕਦੀ ਨਹੀਂ ਭੁਲਾਉਣਾ ਚਾਹੀਦਾ। ਅਹਿਸਾਨ ਫਰਾਮੋਸ਼ ਨਾ ਹੋਵੋ, ਚਾਹੇ ਉਹ ਕਿਸੇ ਵੀ ਰਿਸ਼ਤੇ ਦੇ ਵਿੱਚ ਹੈ, ਚਾਹੇ ਉਹ ਤੁਹਾਡਾ ਕੁਲੀਗ ਹੈ, ਕੋਈ ਦੋਸਤ ਹੈ, ਕੋਈ ਰਿਸ਼ਤੇਦਾਰ ਹੈ, ਕੋਈ ਆਂਢੀ ਗੁਆਂਢੀ, ਕੋਈ ਵੀ ਹੋ ਸਕਦਾ ਜਿਹੜਾ ਤੁਹਾਡੇ ਕੰਮ ਆ ਸਕਦਾ ਹੈ। ਪਰ ਉਹਨੂੰ ਇੰਨਾ ਵੀ ਯੂਜ਼ ਨਾ ਕਰੋ ਕਿ ਉਹਨੂੰ ਅਖੀਰ ਦੇ ਵਿੱਚ ਤੁਹਾਡੇ ਤੋਂ ਖਹਿੜਾ ਛਡਾਉਣਾ ਪਵੇ ਜਾਂ ਉਹ ਫਿਰ ਤੁਹਾਡਾ ਕੰਮ ਨਾ ਕਰੇ। ਤੇ ਜਿਹਦੇ ਕੋਲੋਂ ਤੁਹਾਡਾ ਕੰਮ ਹੁੰਦਾ, ਜਿਹੜਾ ਤੁਹਾਡੇ ਨਾਲ ਖੜ੍ਹਾ ਹੁੰਦਾ, ਦੁੱਖ ਸੁੱਖ ਦੇ ਵਿੱਚ ਤੁਹਾਡਾ ਸਾਥ ਦਿੰਦਾ, ਉਹਨੂੰ ਵੀ ਬਿਨਾਂ ਦੁੱਖ ਸੁੱਖ ਤੋਂ, ਬਿਨਾਂ ਕਿਸੇ ਗਰਜ਼ ਤੋਂ, ਬਿਨਾਂ ਕਿਸੇ ਕੰਮ ਤੋਂ ਉਹਨੂੰ ਵੀ ਤਾਂ ਤੁਸੀਂ ਯਾਦ ਕਰਨਾ ਚਾਹੀਦਾ ਨਾ ਤੁਹਾਨੂੰ ਉਹਨੂੰ ਵੀ। ਇਹ ਥੋੜ੍ਹੀ ਹੈ ਕਿ ਜਦੋਂ ਆਪਣਾ ਕੰਮ ਹੈ ਤੇ ਤੁਸੀਂ ਉਹਨੂੰ ਫੋਨ ਵੀ ਕਰ ਲਿਆ, ਫਿਰ ਤੁਸੀਂ ਉਹਨੂੰ ਮਿਲਣ ਵੀ ਚਲੇ ਗਏ, ਫਿਰ 4 ਦਿਨ ਬਹੁਤ ਜ਼ਿਆਦਾ ਕਰ ਲਿਆ। ਇਹਦੇ ਨਾਲ ਕਦੇ ਵੀ ਤੁਹਾਡੀ ਜਿਹੜੀ ਸੋਚ ਹੈ ਨਾ, ਉਹ ਨਹੀਂ ਸਹੀ ਰਹੇਗੀ। ਅਗਲਾ ਬੰਦਾ ਜਿਹੜਾ ਹੈ ਕਈ ਵਾਰੀ ਫਿਰ ਤੁਹਾਨੂੰ ਟਰਕਾਉਣ ਲੱਗ ਜਾਂਦਾ, ਫਿਰ ਤੁਹਾਨੂੰ ਗੁੱਸਾ ਆਏਗਾ, ਫਿਰ ਰਿਸ਼ਤੇ ਖਰਾਬ ਹੁੰਦੇ ਨੇ। ਫਿਰ ਤੁਸੀਂ ਵੀ ਉਹਦੇ ਬਾਰੇ ਕਹੋਗੇ ਕਿ ਇਹ ਅਹੁਦੇ ਦਾ ਜਿਹੜਾ ਹੈ ਘਮੰਡ ਕਰਦਾ ਜਾਂ ਪੈਸੇ ਦਾ ਘਮੰਡ ਕਰਦਾ, ਜਾਂ ਇਹ ਮੇਰਾ ਕੰਮ ਕਰਾ ਸਕਦਾ ਸੀ, ਇਹਨੇ ਕਰਾਇਆ ਨਹੀਂ, ਇਹਨੇ ਜਾਣ ਕੇ ਨਹੀਂ ਕਰਾਇਆ। ਫਿਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਮਿਸਅੰਡਰਸਟੈਂਡਿੰਗ ਜਿਹੜੀ ਹੈ ਨਾ, ਉਹ ਵੱਧ ਜਾਂਦੀ ਆ।
ਹਰ ਰਿਸ਼ਤਾ ਜਿਹੜਾ ਹੈ ਉਹ ਵਿਸ਼ਵਾਸ ਦੇ ਨਾਲ ਚੱਲਦਾ, ਹਰ ਰਿਸ਼ਤਾ ਜਿਹੜਾ ਹੈ ਉਹ ਮਾਣ ਸਤਿਕਾਰ ਮੰਗਦਾ। ਜੇ ਤੁਸੀਂ ਇਹ ਕਹੋ ਕਿ ਮੇਰਾ ਤੇ ਮਾਣ ਸਤਿਕਾਰ ਸਾਰੇ ਕਰਨ, ਮੇਰੀ ਗੱਲ ਸਾਰੇ ਮੰਨਣ ਤੇ ਮੈਂ ਕਿਸੇ ਦੀ ਨਾ ਮੰਨਾਂ ਜਾਂ ਮੈਂ ਕਿਸੇ ਦੀ ਇੱਜ਼ਤ ਨਾ ਕਰਾਂ, ਇਵੇਂ ਨਹੀਂ ਹੁੰਦਾ ਹੈਗਾ। ਹਰ ਇਨਸਾਨ ਜਿਹੜਾ ਹੈ ਉਹ ਇੱਜ਼ਤ ਵੀ ਚਾਹੁੰਦਾ। ਜੇ ਤੁਸੀਂ ਇੱਜ਼ਤ ਚਾਹੁੰਦੇ ਹੋ ਤੇ ਇੱਜ਼ਤ ਕਰਨੀ ਵੀ ਪਏਗੀ। ਜੇ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੇ ਦੁੱਖ ਦੇ ਵਿੱਚ ਕੋਈ ਖੜ੍ਹਾ ਹੋਵੇ, ਤੇ ਫਿਰ ਅਗਲੇ ਦੇ ਦੁੱਖ ਵਿੱਚ ਖੜ੍ਹਾ ਹੋਣਾ ਤੁਹਾਡੀ ਡਿਊਟੀ ਬਣਦੀ ਆ। ਤੇ ਦੂਸਰਾ ਇਹ ਹੈ ਕਿ ਜੇ ਤੁਸੀਂ ਕਿਸੇ ਦੇ ਦੁੱਖ 'ਚ ਨਹੀਂ ਖੜ੍ਹੇ ਹੁੰਦੇ, ਜਿੰਨਾ ਕੁ ਖੜ੍ਹੇ ਹੁੰਦੇ, ਫਿਰ ਦੂਸਰੇ ਤੋਂ ਉਨੀ ਹੀ ਆਸ ਰੱਖੋ, ਫਿਰ ਦੂਸਰਾ ਵੀ ਉਨਾ ਹੀ ਤੁਹਾਡੇ ਨਾਲ ਖੜ੍ਹਾ ਹੋਏਗਾ। ਫਿਰ ਇਹ ਕਦੀ ਮਤਲਬ ਸੋਚੋ ਹੀ ਨਾ, ਇਹ ਆਸ ਹੀ ਨਾ ਕਰੋ ਕਿ ਤੁਸੀਂ ਕਿਸੇ ਦੇ ਦੁੱਖ ਦੇ ਵਿੱਚ ਖੜ੍ਹੇ ਨਹੀਂ ਹੋਏ ਤੇ ਦੂਸਰਾ ਜਿਹੜਾ ਹੈ ਉਹ ਬਿਨਾਂ ਸੋਚੇ ਸਮਝੇ ਤੁਹਾਡੇ ਹਰ ਦੁੱਖ, ਸੁੱਖ, ਖੁਸ਼ੀ, ਹਰ ਇੱਕ ਮੁਸੀਬਤ ਦੇ ਵਿੱਚ ਉਹ ਤੁਹਾਡੇ ਨਾਲ ਖੜ੍ਹਾ ਹੋਵੇ। ਇਹ ਇੰਪੋਸੀਬਲ ਹੈਗਾ। ਕੁਛ ਹੱਦ ਤੱਕ ਜਿਹੜੀਆਂ, ਕੁਛ ਟਾਈਮ ਤੱਕ, ਇੱਕ ਵਾਰੀ, ਦੋ ਵਾਰ ਇਹੋ ਜਿਹੀਆਂ ਚੀਜ਼ਾਂ ਚੱਲ ਜਾਂਦੀਆਂ। ਤੇ ਸਿਆਣਿਆਂ ਨੇ ਸ਼ਾਇਦ ਇਸੇ ਕਰਕੇ ਕਿਹਾ ਹੋਇਆ ਕਿ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿਰਫ ਤੁਸੀਂ ਕਰਦੇ ਜਾਓ ਤੇ ਤੁਹਾਡੇ ਹਿਸਾਬ ਨਾਲ ਦੂਸਰਾ ਚੱਲਦਾ ਜਾਏ ਤੇ ਤੁਹਾਡੀਆਂ ਮਰਜ਼ੀਆਂ ਪੁੱਗਦੀਆਂ ਜਾਣ, ਇਵੇਂ ਨਹੀਂ ਹੁੰਦਾ। ਅਖੀਰ ਦੇ ਵਿੱਚ ਅਗਲਾ ਜਿਹੜਾ ਹੈ ਉਹ ਪੱਲਾ ਵੀ ਝਾੜਦਾ ਹੈ, ਤੁਹਾਨੂੰ ਇਗਨੋਰ ਵੀ ਕਰਦਾ ਹੈ ਔਰ ਤੁਹਾਡੇ ਕੰਮ ਤੋਂ ਵੀ ਪਿੱਛੇ ਹਟਦਾ ਹੈ ਔਰ ਤੁਹਾਨੂੰ ਟਰਕਾਉਣ ਵਾਲੀ ਨੀਤੀ ਜਿਹੜੀ ਉਹ ਵੀ ਅਪਣਾਉਂਦਾ। ਫਿਰ ਉਹਨਾਂ ਚੀਜ਼ਾਂ ਦੇ ਲਈ ਤੁਸੀਂ ਆਪ ਜ਼ਿੰਮੇਵਾਰ ਵੀ ਹੋ ਔਰ ਉਹ ਬਰਦਾਸ਼ਤ ਕਰਨ ਵਾਸਤੇ ਔਰ ਸਹਿਣ ਵਾਸਤੇ ਤੁਹਾਨੂੰ ਤਿਆਰ ਹੋਣਾ ਚਾਹੀਦਾ, ਕਿਉਂਕਿ ਇਹ ਤੁਹਾਡੇ ਕੀਤੇ ਹੋਏ ਦਾ ਨਤੀਜਾ ਤੁਹਾਨੂੰ ਮਿਲ ਰਿਹਾ ਹੈਗਾ। Thank you, ਸ਼ੁਕਰੀਆ, ਮਿਹਰਬਾਨੀ।